ਹੁਣ ਤੁਸੀਂ ਮੈਨੂੰ ਦੱਸੋ, ਜਿੱਦਾਂ ਦੇ ਆਪ ਵਾਲੇ ਆਏ, ਇੱਕ ਵਾਰ ਵੀ ਮੁੱਲ ਤੁਹਾਨੂੰ ਤੁਹਾਡੇ ਝੋਨੇ ਦਾ ਪੂਰਾ ਮਿਲਿਆ ਤੇ ਮੈਨੂੰ ਦੱਸੋ। ਅੱਜ ਦੇ ਦਿਨ ਵੀ ਮੇਰੇ ਖਿਆਲ ਤਿੰਨ ਸੌ ਰੁਪਏ ਦਾ ਘੱਟ ਹੈ ਕੁਇੰਟਲ ਪਿੱਛੇ। ਕਿਉਂ ਔਜਲਾ ਸਾਹਿਬ, ਹੈ ਕਿ ਨਹੀਂ ਜੀ? ਕੋਈ ਆੜ੍ਹਤੀ ਬੈਠਾ ਇੱਥੇ? ਜੇ ਕੋਈ ਆੜ੍ਹਤੀ ਬੈਠਾ, ਹੱਥ ਖੜਾ ਕਰੇ। ਤਿੰਨ ਸੌ ਤੋਂ ਚਾਰ ਸੌ ਰੁਪਏ ਪਿਛਲੇ ਸਾਲਾਂ 'ਚ ਵੀ। ਤੇ ਗਵਰਨਮੈਂਟ ਬਕਾਇਦਾ ਤੌਰ ਇਹਦੇ ਵਿੱਚ ਭਾਗੀਦਾਰ ਹੈ ਲੁੱਟ ਦੇ ਵਿੱਚ। ਇਹ ਆਪ ਵਾਲੇ ਜਿਹੜੇ, ਮੈਂ ਔਨ ਟੈਲੀਵਿਜ਼ਨ ਆ ਜਿਹੜੇ ਤੁਹਾਡੇ ਆ ਕੈਮਰੇ ਨੋਟ ਕਰ ਰਹੇ ਨੇ, ਮੈਂ ਇਹਦੇ ਵਿੱਚ ਬਕਾਇਦਾ ਤੌਰ as leader of the opposition, ਇਹ ਕਿਉਂਕਿ ਇਨਫੋਰਮੇਸ਼ਨ ਮੇਰੇ ਕੋਲ ਹੁੰਦੀ ਆ ਵਿਰੋਧੀ ਧਿਰ ਦੇ ਲੀਡਰ ਕਾਰਨ, ਇਸ ਵੱਡੀ ਠੱਗੀ ਦੇ ਵਿੱਚ ਸਰਕਾਰ ਦੀਆਂ ਏਜੰਸੀਆਂ ਤੇ ਜਿੰਨੇ ਇਹਨਾਂ ਦੇ ਆਪ ਦੇ ਪਕੜਨੇ ਇਸ ਟਾਈਮ, ਉਹ ਭਾਵੇਂ ਐਮਐਲਏ ਕਹਿ ਲਓ, ਇਹਨਾਂ ਦੇ ਮੰਤਰੀ ਕਹਿ ਲਓ, ਭਾਵੇਂ ਇਹਨਾਂ ਦਾ ਮੁੱਖ ਮੰਤਰੀ ਕਹਿ ਲਓ ਤੇ ਕੇਜਰੀਵਾਲ ਕਹਿ ਲਓ, ਸਾਰੇ ਦਿੱਲੀ ਦਾ ਇਹਨਾਂ ਦੀ ਲੀਡਰਸ਼ਿਪ ਪੰਜਾਬ ਨੂੰ ਲੁੱਟ ਰਹੀ। ਤਕਰੀਬਨ ਜਿਹੜਾ ਤੇਈ ਦੇ ਵਿੱਚ ਝੋਨਾ ਆਇਆ, ਉਹਦੇ ਵਿੱਚ ਲੁੱਟ ਇਹਨਾਂ ਨੇ ਕੋਈ ਤਕਰੀਬਨ ਪੰਜ ਹਜ਼ਾਰ ਕਰੋੜ ਦੀ ਕੀਤੀ। ਮੈਂ ਅਸੈਂਬਲੀ ਦੇ ਵਿੱਚ ਫੈਕਟ ਰੱਖੇ ਤੁਹਾਡੇ ਸਾਹਮਣੇ। ਦੂਜੀ ਬਦਕਿਸਮਤੀ ਔਜਲਾ ਜੀ, ਪੁਰਾਣੇ ਟਾਈਮ ਦੇ ਵਿੱਚ, ਪਤਾ ਨਹੀਂ ਅਜੇ ਵੀ ਇਹ ਕੰਮ ਚੱਲਦਾ ਕਿ ਨਹੀਂ, ਪੁਰਾਣੇ ਵਕਤ ਦੇ ਵਿੱਚ ਜਦੋਂ ਪਿੰਡ ਚੋਂ ਕਿਸੇ ਸਿਆਣੇ ਬੰਦੇ ਨੇ ਭਾਵੇਂ ਸਾਈਕਲ ਤੇ, ਰਿਕਸ਼ੇ ਤੇ ਨਿਕਲਣਾ, ਟਾਂਗੇ ਤੇ ਨਿਕਲਣਾ, ਇੱਕ ਅੱਧਾ ਬੰਦਾ, ਹਰ ਪਿੰਡ 'ਚ ਨਹੀਂ ਪਰ ਪੰਜਵੇਂ ਸੱਤਵੇਂ ਪਿੰਡ ਇੱਕ ਇਹੋ ਜਿਹਾ ਬੰਦਾ ਹੁੰਦਾ ਸੀ ਜਿਹਨੂੰ ਨਹਿਸ਼ ਕਿਹਾ ਜਾਂਦਾ ਸੀ। ਉਹ ਜੇ ਸਵੇਰੋ ਸਵੇਰ ਕਿਤੇ ਬਾਹਰ ਨਿਕਲਦੇ ਦਰਸ਼ਨ ਹੋ ਜਾਣੇ, ਸਿਆਣੇ ਬੰਦਾ ਕਹਿਣਾ, ਮੋੜੋ ਯਾਰ ਰਿਕਸ਼ਾ ਵਾਪਸ, ਅੱਜ ਕੋਈ ਨਾ ਕੋਈ ਚੰਨ ਚੜ੍ਹੇਗਾ। ਆਮ ਲੋਕਾਂ ਦੀ ਧਾਰਨਾ, ਜਾਂ ਬਿੱਲੀ ਰਾਹ ਕੱਟ ਜਾਂਦੀ, ਆਪਾਂ ਕਹਿੰਦੇ ਛੱਡੋ ਯਾਰ ਗੱਡੀ ਮੋੜੋ, ਆਪਾਂ ਚੱਲੀਏ ਵਾਪਸ। ਇਹ ਜਿੱਦਣ ਦੀ ਨਹਿਸ਼ ਆਈ ਹੈ, ਭਗਵੰਤ ਮਾਨ ਦੀ ਕਦੀ ਸ਼ਕਲ ਵੇਖੀ ਹੈ? ਤੁਹਾਨੂੰ ਜਾਪਦਾ ਇੱਕ ਮੁੱਖ ਮੰਤਰੀ ਹੈ? ਬਦਕਿਸਮਤੀ ਸਾਡੀ ਵੇਖੋ ਮੇਰੇ ਵੀਰੋ, ਅਸੀਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਕਾਮਨਾ ਕਰਦੇ। ਇੱਕ ਸਿੱਖ ਮੈਜੋਰਿਟੀ ਸੂਬੇ ਦੇ ਵਿੱਚ ਮੁੱਖ ਮੰਤਰੀ ਕੌਣ ਹੈ ਜਿਹਦੇ ਨਾਂ ਵਿੱਚ ਸਿੰਘ ਨੇ? ਆ ਕਦੀ ਤੁਸੀਂ ਵਿਚਾਰਿਆ ਨਹੀਂ ਇਹ ਗੱਲ? ਮੈਂ ਕਈ ਵਾਰ ਕਹੀ ਹੈ, ਪਹਿਲਾ ਮੁੱਖ ਮੰਤਰੀ ਜਿਹਦਾ ਨਾਂ ਭਗਵੰਤ ਸਿੰਘ ਮਾਨ ਨਹੀਂ ਹੈ, ਭਗਵੰਤ ਮਾਨ ਹੈ, ਜਿਹਦੀ ਦਸਤਾਰ ਥੱਲੇ ਕੇਸ ਹੈ। ਨੇ ਆ ਹੁਣ ਇੱਥੇ ਫਿਰਦਾ ਇਹਨਾਂ ਪਿੰਡਾਂ 'ਚ, ਮੈਂ ਕਹਿੰਦਾ ਸਾਰੀਆਂ ਵੋਟਾਂ ਇਹਨੂੰ ਪਾ ਦੇ, ਇਹਨੂੰ ਕਹੋ ਦਸਤਾਰ ਲਾਹ ਕੇ ਵਿਖਾ ਦੇ ਜੇ ਕੇਸ ਹੈ। ਜਿਸ ਬੰਦੇ ਦੀ ਦਸਤਾਰ ਥੱਲੇ ਕੇਸ ਨਹੀਂ, ਨਾਂ ਵਿੱਚ ਸਿੰਘ ਨਹੀਂ, ਮਾਂ ਦੇ ਸਿਰ ਤੇ ਹੱਥ ਰੱਖ ਕੇ ਹਜ਼ਾਰਾਂ ਦੇ ਰੈਲੀ ਦੇ ਵਿੱਚ ਝੂਠੀ ਸਹੁੰ ਖਾ ਸਕਦਾ ਕਿ ਮੈਂ ਨਸ਼ਾ ਅੱਜ ਤੋਂ ਛੱਡ ਦੇਣਾ। ਮੈਂ ਪੁੱਛਣਾ ਚਾਹੁੰਦਾ, ਪੰਜਾਬ ਨਸ਼ਾ ਮੁਕਤ ਹੋ ਸਕਦਾ ਸਰਦਾਰ, ਜਿੱਥੋਂ ਦਾ ਮੁੱਖ ਮੰਤਰੀ ਅਜੇ ਤੱਕ ਨਸ਼ਾ ਮੁਕਤ ਨਹੀਂ ਹੋ ਸਕਿਆ? ਇਹ ਸੱਤਵੀਂ ਵਾਰ ਇਹ ਮੁੱਖ ਮੰਤਰੀ ਨੂੰ ਹਸਪਤਾਲ ਦਾਖਲ ਕਰਾਉਣਾ ਪਿਆ।
ਇਹਦਾ ਲਿਵਰ ਜਿਹੜਾ, ਇਹਨੂੰ ਕੀ ਕਹੀਦਾ ਪੰਜਾਬੀ? ਹਾਂਜੀ, ਮਿਹਦਾ। ਮਿਹਦਾ ਡਾਕਟਰ ਮੈਨੂੰ ਦੱਸਦਾ ਟੋਟਲੀ ਖਾਧਾ ਗਿਆ। ਨਹੀਂ, ਮੈਂ ਤੁਹਾਨੂੰ ਸੀਰੀਅਸਲੀ ਦੱਸ ਰਿਹਾ। ਜਦੋਂ ਮੋਦੀ ਨੂੰ ਮਿਲਣ ਦਾ ਟਾਈਮ ਸੀ ਔਜਲਾ ਜੀ, ਤੁਸੀਂ ਜ਼ਿਕਰ ਕੀਤਾ, ਇਹ ਤੇ ਹਸਪਤਾਲ ਤੁਰ ਗਿਆ ਜੀ। ਦੋ ਮੰਤਰੀ ਘੱਲਤੇ, ਇੱਕ ਖੁੱਡੀਆਂ ਤੇ ਇੱਕ ਮੁੰਡੀਆਂ, ਇੱਕ ਖੁੱਡੀਆਂ ਤੇ ਇੱਕ ਮੁੰਡੀਆਂ, ਉਹਦੇ ਸਾਹਮਣੇ ਪੇਸ਼ ਕਰ ਦਿੱਤੇ। ਉਹ ਹਿੰਦੀ ਬੋਲੇ, ਪੰਜਾਬੀ ਚ ਬੋਲਣ। ਗੱਡੀ ਦੀ ਅਲਾਈਨਮੈਂਟ ਹੀ ਸੈੱਟ ਨਹੀਂ ਹੋਈ। ਉਹ ਕਹਿੰਦਾ ਤੁਹਾਨੂੰ ਹਿੰਦੀ ਆਉਂਦੀ? ਉਹ ਕਹਿੰਦੇ ਨਹੀਂ ਜੀ। ਉਹ ਕਹਿੰਦਾ ਫਿਰ ਦਿੱਲੀ ਜਦੋਂ ਆਓਗੇ ਫਿਰ ਸੁਣ ਲਾਂਗੇ। ਇਹ ਇਹਨਾਂ ਦਾ ਹਾਲ ਹੈ। ਉਹਨੂੰ ਪੰਜਾਬੀ ਨਹੀਂ ਸੀ ਆਂਦੀ, ਇਹਨਾਂ ਨੂੰ ਹਿੰਦੀ ਨਹੀਂ ਸੀ ਆਂਦੀ। ਇਹ ਵਕੀਲ ਘੱਲੇ ਸੀ। ਤੁਹਾਨੂੰ ਮੈਨੂੰ ਦੱਸੋ ਸਰਦਾਰ ਸਾਹਿਬ, ਇੱਕ ਮਿੰਟ ਇੱਧਰ ਧਿਆਨ ਕਰਿਓ। ਸੁਪਰੀਮ ਕੋਰਟ 'ਚ ਬਹਿਸ ਹੁੰਦੀ ਨਾ, ਅੰਗਰੇਜ਼ੀ 'ਚ ਹੁੰਦੀ। ਸੁਪਰੀਮ ਕੋਰਟ 'ਚ ਬਹਿਸ ਕਿਸੇ ਨੂੰ ਕੋਈ ਲੋਕਲ ਲੈਂਗੁਏਜ ਕਰਦੇ ਸੁਣਿਆ ਜੀ? ਇੱਕ ਕਾਮਨ ਲੈਂਗੁਏਜ ਬਣੀ ਜਿਹਦੇ ਵਿੱਚ ਬਹਿਸ ਹੋਣੀ ਉਹਦੇ। ਕਿਉਂ ਸਰਦਾਰ ਸਾਹਿਬ? ਤੁਸੀਂ ਮੈਨੂੰ ਦੱਸੋ, ਮੰਤਰੀ ਤੁਸੀਂ ਉਹੋ ਜਿਹੇ ਘੱਲਦੇ ਹੋ ਜਿਹੜੇ ਸੰਤਰੀ ਰੱਖਣ ਦੇ ਕਾਬਿਲ ਹੈ। ਮੇਰੇ ਤੇ ਬੜੇ ਆਵਾਜ਼ਾਰ ਹੁੰਦੇ, ਕਹਿੰਦਾ ਸਾਨੂੰ ਕਹਿੰਦਾ ਮਟੀਰੀਅਲ ਕਿਹੋ ਜਿਹਾ ਆ ਗਿਆ। ਮੈਂ ਕਿਹਾ ਉੱਥੇ ਬੋਲਦੇ ਆ ਕਿ ਚਾਲੀ ਰੁਪਏ ਮੀਟਰ ਦਾ ਵੀ ਸਰਦਾਰ ਜੀ ਕੱਪੜਾ ਹੈ ਤੇ ਚਾਰ ਹਜ਼ਾਰ ਦਾ ਵੀ ਮੀਟਰ ਦਾ ਕੱਪੜਾ ਹੈ, ਤੇ ਮਟੀਰੀਅਲ ਦਾ ਹੀ ਫਰਕ ਹੁੰਦਾ। ਜਿਹੜੇ ਬੰਦੇ ਪਿੰਡ ਦੇ ਸਰਪੰਚ ਨਹੀਂ ਸੀ ਬਣ ਸਕਦੇ, ਉਹਨਾਂ ਨੂੰ ਤੁਸੀਂ ਮੰਤਰੀ ਬਣਾਤਾ, ਐਮਐਲਏ ਬਣਾਤਾ, ਚੀਫ ਮਿਨਿਸਟਰ ਬਣਾਤਾ। ਆ ਮੁਹੰਮਦ ਸਦੀਕ ਜੀ ਸਾਡੇ ਨਾਲ ਜਿਹੜੇ ਬੜੇ ਮਸ਼ਹੂਰ ਸਿੰਗਰ ਨੇ, ਰਣਜੀਤ ਕੌਰ ਤੇ ਮੁਹੰਮਦ ਸਦੀਕ ਦੀ ਬੜੀ ਮਸ਼ਹੂਰ ਜੋੜੀ ਹੁੰਦੀ ਸੀ। ਉਹਨਾਂ ਮੈਨੂੰ ਦੱਸਿਆ, ਕਹਿੰਦੇ ਬਾਜਵਾ ਸਾਹਿਬ ਇਹਨੂੰ ਮੈਂ ਛੇ ਸੌ ਰੁਪਏ ਦਿਹਾੜੀ ਤੇ ਰੱਖਿਆ ਹੁੰਦਾ। ਕਹਿੰਦੇ ਜੋ ਚਾਰ ਕੁ ਗੀਤ ਅਸੀਂ ਪੇਸ਼ ਕਰ ਲੈਣੇ ਤੇ ਜੋ ਸਾਹ ਸੂਹ ਲੈਣਾ ਹੁੰਦਾ ਸੀ ਉਦੋਂ ਇਹਨੂੰ ਆਵਾਜ਼ ਮਾਰਦੇ, ਆ ਜਾ ਕਾਕਾ, ਤੇ ਉਦੋਂ ਥੋੜਾ ਮੋਟਾ ਲੋਕਾਂ ਦਾ ਮਨ ਪਰਚਾਉਣ ਵਾਸਤੇ, ਚੁਟਕਲੇ ਸੁਣਾਉਣ ਵਾਸਤੇ ਕਹਿੰਦੇ ਇਹਨੂੰ ਰੱਖੇ, ਛੇ ਸੌ ਰੁਪਈਆ ਦਿਹਾੜੀ ਦਿੰਦੇ ਸੀ। ਇਹਦੇ ਹੱਥ 'ਚ ਅਸੀਂ ਪੰਜਾਬ ਦੀ ਕਮਾਂਡ ਸਾਰੀ ਫੜਾ ਦਿੱਤੀ। ਇਹਨਾਂ ਕੋਲੋਂ ਕੀ ਲੱਭਦੇ ਹੁਣ ਜੀ? ਆ ਜੋ ਕੁਝ ਤੁਹਾਡੇ ਨਾਲ ਹੋ ਰਿਹਾ, ਇਹ ਜੋ ਕੁਝ ਆਪਾਂ ਬੀਜਿਆ ਇਹੀ ਆਪਾਂ ਵੱਢਣਾ। ਸੁਰਗਵਾਸੀ ਸੋਹਲ ਸਾਹਿਬ ਚੰਗੇ ਬੰਦੇ ਸੀ, ਅਸੈਂਬਲੀ ਵਿੱਚ ਹੀ ਸਨ। ਸੁਰਗਵਾਸ ਹੋਣ ਤੋਂ ਪਹਿਲੇ ਕਿਸੇ ਨੂੰ ਸਾਰੇ ਹਲਕੇ ਦਰਸ਼ਨ ਦਿੱਤੇ ਉਹਨਾਂ ਕਦੀ? ਆ ਦੱਸੋ ਜੀ, ਕਦੀ ਆਏ ਸੀ ਇੱਥੇ? ਲੱਭੇ ਕਿਸੇ ਨੂੰ? ਤੇ ਮੈਨੂੰ ਦੱਸੋ, ਆਪਾਂ ਐਮਐਲਏ ਕਿਹੜੇ ਕੰਮ ਨੂੰ ਬਣਾਏ ਸੀ?
ਕੋਈ ਇੱਕ ਅੱਜ ਗਰੀਬ ਵਰਗ ਨਾਲ ਮੈਂ ਗੱਲ ਕਰਨਾ ਤੇ ਸਾਡੀਆਂ ਭੈਣਾਂ ਮਾਤਾਵਾਂ ਬੈਠੀਆਂ। ਔਜਲਾ ਜੀ, ਜਿਹੜਾ ਆਪਣੀ ਮਾਂ ਨੂੰ, ਜਿਹੜਾ ਨੌਂ ਮਹੀਨੇ ਪੇਟ 'ਚ ਰੱਖ ਕੇ ਸਾਨੂੰ ਪੈਦਾ ਕਰਦੀ, ਆਪਣੀਆਂ ਮਾਵਾਂ ਨੂੰ, ਆਪਣੀਆਂ ਧੀਆਂ ਨੂੰ ਝੂਠ ਬੋਲ ਸਕਦਾ, ਕੁਫਰ ਤੋਲ ਸਕਦੀ ਜ਼ੁਬਾਨ। ਬੋਰੀਆਂ ਭਰ ਕੇ ਪਿੰਡਾਂ 'ਚ ਲੈ ਗਏ, ਔਰਤਾਂ ਦੇ ਪਰਸਨਲ ਫੋਨ ਵੀ ਲੈ ਲਏ, ਜਿਹੜੀਆਂ ਵਿਚਾਰੀਆਂ ਬਾਹਰ ਕਿਸੇ ਨੂੰ ਦਿੰਦੀਆਂ ਨਹੀਂ ਕਿ ਮਾਤਾ ਜੇ ਫੋਨ ਨਾ ਦਿੱਤਾ ਤੇ ਫਿਰ ਤੇਰਾਂ ਹਜ਼ਾਰ ਰੁਪਈਆ ਮਹੀਨਾ ਨਹੀਂ ਉਹ ਲੱਗਣਾ। ਆ ਦੱਸੋ ਮੈਨੂੰ, ਕਦੀ ਕਿਸੇ ਨੇ ਨਾਮ ਹੀ ਲਿਆ ਹਜ਼ਾਰ ਰੁਪਈਏ ਦਾ? ਆ ਸਰਕਾਰੀ ਮੁਲਾਜ਼ਮ ਕੋਈ ਇਹੋ ਜਿਹਾ ਨਹੀਂ ਜਿਹੜਾ ਅੱਜ ਧਰਨੇ ਤੇ ਨਹੀਂ ਬੈਠਾ, ਜਿੱਥੇ ਇਹੀ ਕੇਜਰੀਵਾਲ ਤੇ ਭਗਵੰਤ ਕਹਿੰਦਾ ਸੀ ਕਿ ਸਰਦਾਰ ਜੀ ਸਾਡਾ ਰਾਜ ਆਏਗਾ, ਕਿਤੇ ਧਰਨਾ ਨਹੀਂ ਪੰਜਾਬ 'ਚ ਲੱਗਿਆ ਕਰੇਗਾ। ਕੋਈ ਜਗ੍ਹਾ ਇਹੋ ਜਿਹੀ ਨਹੀਂ ਜਿੱਥੇ ਅੱਜ ਧਰਨਾ ਨਹੀਂ ਲੱਗੇਗਾ। ਤੇ ਸਾਰਿਆਂ ਨਾਲੋਂ ਪਹਿਲੇ ਜਥੇਦਾਰ ਜੀ ਕੀ ਹੁੰਦਾ ਧਰਨੇ ਦੇ ਵਿੱਚ? ਸਾਰਿਆਂ ਨਾਲੋਂ ਪਹਿਲੇ ਸਾਡੀ ਦਸਤਾਰ ਲਾਹੀ ਜਾਂਦੀ, ਨੌਜਵਾਨ ਬੱਚੀਆਂ ਦੀਆਂ ਚੁੰਨੀਆਂ ਲਾਹੀਆਂ ਜਾਂਦੀਆਂ। ਜਿਸ ਬੇਰਹਿਮੀ ਨਾਲ ਇਹ ਪੰਜਾਬ ਪੁਲਿਸ ਕੋ ਕੁਟਾਪਾ ਕਰਾਉਂਦੇ ਲੋਕਾਂ ਦਾ, ਤੁਹਾਡੇ ਸਾਹਮਣੇ ਅੱਜ ਸਾਰੇ ਚੌਂਕ ਤਰਨਤਾਰਨ ਤੇ ਭਰੇ ਮੁਲਾਜ਼ਮ। ਅੱਜ ਸਾਰਾ ਪੰਜਾਬ ਬੰਦ ਕੀਤਾ। ਇਹੀ ਕੇਜਰੀਵਾਲ ਨੇ ਤੇ ਭਗਵੰਤ ਨੇ ਤੁਹਾਨੂੰ ਕਿਹਾ ਸੀ, ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ, ਜਦੋਂ ਕੇਜਰੀਵਾਲ ਨੂੰ ਪੁੱਛਿਆ, ਸਵਾਲ ਕੀਤਾ ਪ੍ਰੈਸ ਵਾਲਿਆਂ ਨੇ ਕਿ ਕੇਜਰੀਵਾਲ ਸਾਹਿਬ, ਪੰਜਾਬ ਦੇ ਢਾਈ ਲੱਖ ਕਰੋੜ ਦੇ ਕਰਜ਼ੇ 'ਚ ਇਹ ਦੱਸੋ ਤੁਸੀਂ ਕਿਹੜੀ ਨਵੀਂ ਪੇਸ਼ ਕਰੋਗੇ ਰੰਧਾਵਾ ਜੀ ਗੱਲ? ਤੇ ਕੇਜਰੀਵਾਲ ਦਾ ਕਹਿਣਾ ਸੀ, ਮੇਰੀ ਗੱਲ ਸੁਣਿਓ, ਕਹਿੰਦਾ ਜੀ ਮੈਂ ਕਮਿਸ਼ਨਰ ਰਿਹਾ ਇਨਕਮ ਟੈਕਸ ਦਾ, ਮੈਂ ਇੰਡੀਅਨ ਰੈਵਨਿਊ ਸਰਵਿਸਿਜ਼ ਦਾ ਅਫਸਰ ਰਿਹਾ, ਮੇਰੀ ਜਿਹੜੀ ਐਕਸਪਰਟੀਜ਼ ਹੈ ਉਹ ਇਹ ਹੈ ਕਿ ਪੈਸਾ ਕਿੱਥੋਂ ਕੱਢ ਕੇ ਲੈ ਕੇ ਆਣਾ। ਉਹ ਕਹਿੰਦਾ, ਉਹਨਾਂ ਪੁੱਛਿਆ ਦੱਸੋ ਜੀ ਕਿਸ ਤਰ੍ਹਾਂ ਕਰੋਗੇ? ਉਹਨੇ ਕਿਹਾ ਮੈਂ ਤਿੰਨ ਚੀਜ਼ਾਂ ਦਾ ਤੁਹਾਡੇ ਨਾਲ ਵਾਅਦਾ ਕਰਦਾ। ਮੈਂ ਦੁਹਰਾ ਰਿਹਾ, ਜਿਹੜੇ ਸੋਸ਼ਲ ਮੀਡੀਆ ਤੇ ਸਾਰਾ ਕੁਝ ਪਿਆ, ਇਹਨਾਂ ਭਵੱਕੜਾਂ ਦੇ ਪੇਜ ਦੇ ਉੱਤੋਂ ਕੱਢ ਲਿਓ, ਸਾਰਾ ਕੁਝ ਤੁਹਾਨੂੰ ਮਿਲੇਗਾ। ਕੇਜਰੀਵਾਲ ਨੇ ਪਹਿਲੀ ਗੱਲ ਕਹੀ, ਦੋ ਲੱਖ ਸੱਠ ਹਜ਼ਾਰ ਕਰੋੜ ਦਾ ਕਰਜ਼ਾ ਛੱਡ ਕੇ ਗਈ ਹੈ ਸਾਰੀਆਂ ਪਿਛਲੇ ਸੱਤਰਾਂ ਪਚੱਤਰਾਂ ਸਾਲਾਂ ਸਰਕਾਰਾਂ। ਮੈਂ ਤੁਹਾਨੂੰ ਪਹਿਲਾ ਵਾਅਦਾ ਕਰਦਾ ਕਿ ਅੱਜ ਤੋਂ ਬਾਅਦ ਜੇ ਮੈਂ ਸੌ ਪਰਸੈਂਟ ਇਹਨੂੰ ਨਾ ਘਟਾ ਸਕਿਆ ਪੰਜਾਂ ਸਾਲਾਂ 'ਚ, ਮੈਂ ਘੱਟ ਤੋਂ ਘੱਟ ਅੱਧ ਤੱਕ ਪਹੁੰਚਾ ਦੂੰ ਕਰਜ਼ਾ। ਮੈਂ ਦੋ ਸੱਠ ਦੀ ਜਗ੍ਹਾ ਤੇ ਇੱਕ ਤੀਹ ਤੱਕ ਲੈ ਆਊਂ ਕਰਜ਼ੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਚਾਰਾਂ ਸਾਲਾਂ 'ਚ ਇਹ ਦੋ ਸੱਠ ਤੋਂ ਅੱਜ ਦੇ ਦਿਨ, ਅੱਜ ਦੇ ਦਿਨ ਜਦੋਂ ਠੱਠੇ ਪਿੰਡ 'ਚ ਮੈਂ ਚਾਰ ਲੱਖ ਸਤਾਰਾਂ ਹਜ਼ਾਰ ਕਰੋੜ ਦਾ ਕਰਜ਼ਾ ਹੋ ਗਿਆ। ਤੇ ਨਵੇਂ ਸਾਲ ਜਦੋਂ ਤੁਹਾਨੂੰ ਪਤਾ ਇਕੱਤੀ ਮਾਰਚ ਦੋ ਹਜ਼ਾਰ ਛੱਬੀ ਨੂੰ ਫਾਈਨੈਂਸ਼ੀਅਲ ਈਅਰ ਐਂਡ ਹੁੰਦਾ, ਉਦੋਂ ਤੱਕ ਇਹ ਸਾਢੇ ਚਾਰ ਲੱਖ ਕਰੋੜ ਹੋਣਾ, ਤੇ ਜਿੱਦਾਂ ਤੱਕ ਇਹ ਗਲੋਂ ਲਹਿਣੇ ਨੇ ਸਾਡੇ, ਇਹ ਤਕਰੀਬਨ ਪੰਜ ਲੱਖ ਕਰੋੜ ਤੇ ਪਹੁੰਚਾ ਦੇ, ਪੰਜ ਲੱਖ ਕਰੋੜ।
ਆ ਵੇਖੋ, ਪੰਜਾਬ ਡੁਬੋਤਾ। ਨਵਾਂ ਫੰਡ ਇਕੱਠਾ ਕਰ ਰਹੇ ਨੇ, ਉਹਦਾ ਨਾਂ ਹੈ ਰੰਗਲਾ ਪੰਜਾਬ। ਉਹ ਪੰਜਾਬ ਕੰਗਲਾ ਕਰਕੇ ਫੰਡ ਦਾ ਨਾਂ ਰੰਗਲਾ ਰੱਖ ਲਿਆ। ਮੈਨੂੰ ਕਿਸੇ ਨੇ ਪੁੱਛਿਆ, ਰੰਗਲੇ ਕਿਸ ਤਰ੍ਹਾਂ ਹੋ ਗਏ ਜੀ? ਮੈਂ ਕਿਹਾ ਰੰਗਲੇ ਤੇ ਆਪੇ ਹੋ ਗਏ। ਇਹਨਾਂ ਚੋਂ ਅੱਧਿਆਂ ਨੂੰ ਕੋਈ ਲੜਕੀ ਦਾ ਰਿਸ਼ਤਾ ਨਹੀਂ ਸੀ ਦਿੰਦਾ। ਹਰ ਹਫਤੇ ਇਹਨਾਂ ਦੇ ਇੱਕ ਐਮਐਲਏ ਦਾ ਵਿਆਹ ਹੁੰਦਾ ਸੀ। ਅੱਜ ਜਿੰਨੇ ਆਏ ਨੇ ਆ ਨਵੇਂ ਬੈਠੇ, ਇਹਨਾਂ ਦਾ ਕਦੀ ਕਿਸੇ ਦਾ ਵਿਆਹ ਹੋਣਾ ਸੀ? ਜਿਹਦੇ ਕੋਲ ਇੱਕ ਕਮਰੇ ਜਾਂ ਦੋ ਕਮਰਿਆਂ ਤੋਂ ਵੱਧ ਕਿਰਾਏ ਦਾ ਮਕਾਨ ਨਹੀਂ ਸੀ, ਦੋ ਦੋ ਕਿੱਲੇ, ਤਿੰਨ ਤਿੰਨ ਕਿੱਲੇ ਫਾਰਮ ਹਾਊਸ ਬਣਦੇ ਫਿਰਦੇ ਨੇ। ਅਰੇ ਸਾਹਿਬ ਜੀ, ਕਿਸੇ ਨੂੰ ਪੁੱਛ ਕੇ ਵੇਖੋ, ਜਿਹੜੇ ਸਾਈਕਲਾਂ ਤੇ ਪਹਿਲੇ ਦਿਨ ਵਿਧਾਨ ਸਭਾ ਚ ਆਏ ਸੀ, ਫੋਰਡ ਐਂਡੇਵਰ ਤੇ ਚੜੇ ਫਿਰਦੇ, ਉਹ ਸੀਟੀਆਂ ਮਾਰਦੇ ਫਿਰਦੇ। ਇਹਨਾਂ ਦਾ ਜਿਹੜਾ ਸਿਸੋਦੀਆ ਜੇ ਅੱਜ ਫਿਰਦਾ ਇੱਥੇ, ਉਹਨੇ ਕਿਹਾ ਕਿ ਅਸੀਂ ਇੱਕ ਵਾਰ ਫੇਰ ਰਾਜ ਚ ਆਣਾ, ਭਾਵੇਂ ਕਿਸੇ ਢੰਗ ਚਾਹੀਏ, ਭਾਵੇਂ ਸਾਨੂੰ ਧੱਕੇ ਨਾਲ ਆਉਣਾ ਪੈ ਜੇ, ਭਾਵੇਂ ਸਾਨੂੰ ਖਰੀਦ ਕੇ ਲਿਆਉਣਾ ਪੈ ਜੇ, ਅਸੀਂ ਹਰ ਦਾਮ ਧਾਮ ਜੋ ਵੀ ਹੈ ਉਹਦਾ ਇਸਤੇਮਾਲ ਕਰਕੇ ਗਵਰਨਮੈਂਟ ਚਾਹਾਂਗੇ। ਇਹਨੂੰ ਇਹ ਨਹੀਂ ਪਤਾ ਇਹ ਸਿਸੋਦੀਏ ਨੂੰ, ਉਹ ਸਿਸੋਦੀਆ ਜੀ ਇਹ ਪੰਜਾਬ ਹੈ, ਤੇਰੇ ਵਰਗੇ ਵੀਹ ਸਿਸੋਦੀਆ ਹੈ ਤੇ ਵੀਹ ਇਹਨਾਂ ਨੇ ਕੱਢੇ। ਤੇ ਮੈਂ ਤੁਹਾਨੂੰ ਇਸ ਗੱਲ ਦਾ ਯਕੀਨ ਦਿਵਾਨਾ, ਗੁਰੂ ਮਹਾਰਾਜ ਸਾਹਿਬ ਦੀ ਮਿਹਰ ਨਾਲ ਤੁਸੀਂ ਕਾਂਗਰਸ ਦੀ ਸਰਕਾਰ ਲੈ ਕੇ ਆਓ, ਇਹਨਾਂ ਨੂੰ ਵੀ ਬੰਦੇ ਦੇ ਪੁੱਤਰ ਪੱਕਾ ਬਣਾ ਦੇਣਾ। ਪਹਿਲੇ ਛੇ ਮਹੀਨੇ ਇਹ ਭਬੱਕੜਾਂ ਤੇ ਲੱਗੇਗੀ, ਇਹ ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ। ਸਾਰਿਆਂ ਨਾਲੋਂ ਪਹਿਲੀ ਵਾਰੀ ਇਹਦੇ ਤੇ ਪਾਬੰਦੀ ਆਏਗੀ, ਬਾਕੀ ਤੇ ਭਬੱਕੜ ਬਾਅਦ ਦੇ ਵਿੱਚ, ਇੱਕ ਨਹੀਂ ਛੱਡਣਾ ਇਹਨਾਂ ਨੇ। ਜੋ ਇਹਨਾਂ ਲੁੱਟ ਖਸੁੱਟ ਪੰਜਾਬ ਦੀ ਕੀਤੀ, ਔਨ ਕੈਮਰਾ ਮੈਂ ਕਹਿ ਰਿਹਾ, ਇਹਨਾਂ ਨੂੰ ਕੀਮਤ ਅਦਾ ਕਰਨੀ ਪੈਣੀ, ਕੀਮਤ ਅਦਾ ਕਰਨੀ ਪੈਣੀ। ਇਹਨਾਂ ਦਾ ਇੱਕ ਡੀਆਈਜੀ ਜਿਹੜਾ ਚੌਵੀ ਘੰਟੇ ਨਾਲ ਰਹਿੰਦਾ, ਸਾਢੇ ਸੱਤ ਕਰੋੜ ਰੁਪਈਆ ਸਰਦਾਰ ਜੀ ਉਹਦੇ ਘਰੋਂ ਲੱਭਾ ਜੇ, ਸਾਢੇ ਸੱਤ ਕਰੋੜ। ਇਹੋ ਜਿਹਾ ਸੌ ਹੋਰ ਪੁਲਿਸ ਦਾ ਅਫਸਰ ਹੈ, ਸੌ ਹੋਰ ਜਿਹੜਾ ਆਲੇ ਦੁਆਲੇ ਰੱਖਿਆ, ਉਹਦੀ ਤੇ ਗੱਲ ਹੀ ਛੱਡੋ। ਢਾਈ ਕਿਲੋ ਉਹਦੇ ਕੋਲ ਸੋਨਾ ਲੱਭਾ, ਪੰਜਾਹ ਜਾਇਦਾਦਾਂ ਲੱਭੀਆਂ, ਕੋਈ ਕੈਨੇਡਾ 'ਚ, ਕੋਈ ਅਮਰੀਕਾ 'ਚ, ਕੋਈ ਦੁਬਈ ਦੇ ਵਿੱਚ, ਕੋਈ ਹਿੰਦੁਸਤਾਨ ਦੇ ਵਿੱਚ। ਇਹ ਕਹਿੰਦਾ ਮੈਂ ਇੱਕ ਇਮਾਨਦਾਰ ਸਰਕਾਰ ਲੈ ਕੇ ਆਉਂਗਾ। ਆਪਾਂ ਕਦੀ ਸੋਚ ਸਕਦੇ ਹਾਂ ਛੇ ਸੌ ਰੁਪਈਏ ਦਿਹਾੜੀ ਕਰਨ ਵਾਲਾ ਜਿਹੜਾ ਇਹ ਬੰਦਾ ਇਮਾਨਦਾਰ ਸਰਕਾਰ ਲੈ ਕੇ ਆਏਗਾ? ਸਾਰਾ ਮਾਲ ਚੁੱਕ ਚੁੱਕ ਕੇ ਅੱਜ ਆਸਟ੍ਰੇਲੀਆ ਜਾ ਰਿਹਾ ਇਹਦਾ ਆਪਣਾ, ਮੈਲਬਨ ਜਾ ਰਿਹਾ, ਇਟਲੀ ਐਡੀਲੇਡ 'ਚ ਪੈਸੇ ਲੱਗ ਰਹੇ, ਸਿਡਨੀ ਦੇ ਵਿੱਚ ਪੈਸੇ ਲੱਗ ਰਹੇ, ਸਾਰੀਆਂ ਚੀਜ਼ਾਂ ਤੁਹਾਨੂੰ ਪ੍ਰੂਵ ਕਰਕੇ ਦਾਂਗੇ, ਇੱਕ ਇੱਕ ਚੀਜ਼ ਸਾਡੇ ਕੋਲ। ਅੱਜ ਜਿੰਨੇ ਇਹਦੇ ਨਾਲ ਦੇ ਨੇ, ਨਾਲ ਇਹਨਾਂ ਦੇ ਫਿਰਦੇ, ਸਾਰਿਆਂ ਦੇ ਪਰਦੇ ਫਾਸ਼ ਅਖੀਰਲੇ ਛੇ ਮਹੀਨਿਆਂ 'ਚ ਕਰਾਂਗੇ, ਕਿਉਂਕਿ ਕੋਈ ਪ੍ਰੈਸ ਲਿਖਣ ਨੂੰ ਤਿਆਰ ਨਹੀਂ, ਕੋਈ ਟੀਵੀ ਵਿਖਾਉਣ ਨੂੰ ਤਿਆਰ ਨਹੀਂ, ਕੋਈ ਅਖਬਾਰ ਲਿਖਣ ਨੂੰ ਤਿਆਰ ਨਹੀਂ। ਆ ਜਿਹੜਾ ਕੋਈ ਤੁਹਾਡਾ ਵੈਬਸਾਈਟ ਲਿਖਦਾ, ਨਾਲ ਹੀ ਅਗਲੇ ਦਿਨ ਕੇਸ ਰਜਿਸਟਰ ਕਰਕੇ ਅੰਦਰ ਦਿੱਤਾ। ਆ ਕਿੰਨੇ ਕੁੱਟੇ ਨੇ ਵੈਬਸਾਈਟਾਂ ਵਾਲੇ ਜੀ ਇਹਨਾਂ ਨੇ।
ਇਹਦੇ ਕਾਰਨਾਮੇ ਵੇਖ ਹੀ ਲਏ ਜੇ। ਆ ਬਾਹਰੋਂ ਆ ਰਹੀ ਇੱਕ ਵੀਡੀਓ, ਭੈਣਾਂ ਤੇ ਸਾਡੀਆਂ ਮਾਵਾਂ ਬੈਠੀਆਂ ਨੇ, ਮੈਂ ਗੱਲ ਨਹੀਂ ਕਰਨਾ ਚਾਹੁੰਦਾ। ਇਹਦੇ ਕਾਰਨਾਮੇ ਆ ਰਹੇ ਨੇ। ਉਹ ਕਹਿ ਰਿਹਾ ਕਿ ਰੋਜ਼ ਹਰ ਹਫਤੇ ਮੈਂ ਇੱਕ ਅੱਧਾ ਇਹਦੀ ਵੀਡੀਓ।
ਹੋਵੇ, ਜੇ ਉਹਨਾਂ ਦੇ ਰਾਜ 'ਚ ਇੱਕ ਵੀ ਬੰਦਾ ਦੁਖੀ ਹੈ ਤੇ ਉਹਨਾਂ ਨੂੰ ਸੁੱਖ ਦੀ ਨੀਂਦ ਨਹੀਂ ਸੌਣਾ ਚਾਹੀਦਾ। ਪਰ ਮੇਰਾ ਖਿਆਲ ਹੈ ਕਿ ਇੱਥੇ ਲੋਕ ਭੁੱਖੇ ਮਰ ਜਾਣ, ਲੋਕ ਨਸ਼ਿਆਂ ਨਾਲ ਮਾਰ ਦਿੱਤੇ ਜਾਣ, ਲੋਕਾਂ ਨਾਲ ਜੋ ਮਰਜ਼ੀ ਹੋ ਜੇ, ਇਹ ਆਰਾਮ ਨਾਲ ਆਪਣੀਆਂ ਜਾਇਦਾਦਾਂ, ਆਪਣੀਆਂ ਕੁਰਸੀਆਂ ਤੋਂ ਸਿਵਾਏ ਕੁਝ ਨਹੀਂ ਸੋਚਦੇ। ਹੁਣ ਸਾਡੀ ਨੌਜਵਾਨੀ, ਮੇਰਾ ਖਿਆਲ ਹੈ ਕਿ ਤੁਸੀਂ ਸਾਰੇ ਜਾਣੇ ਲੰਮੇ ਸਮੇਂ ਤੋਂ ਹਾਲਾਤਾਂ ਨੂੰ ਸਮਝਦੇ ਹੋ ਕਿ ਨਸ਼ਾ ਕਿੱਦਾਂ, ਕੀ ਗੱਲ ਇਹਨਾਂ ਨੂੰ ਨਹੀਂ ਪਤਾ ਵੀ ਨਸ਼ਾ ਵਿਕ ਰਿਹਾ ਵਾ, ਵਿਕਾਇਆ ਜਾ ਰਿਹਾ, ਵਿਕ ਹੀ ਨਹੀਂ ਰਿਹਾ, ਵਿਕਾਇਆ ਜਾ ਰਿਹਾ, ਸਰਕਾਰਾਂ ਨੂੰ ਵਿਕਾਇਆ ਜਾ ਰਿਹਾ ਕਿ ਸਾਡੀ ਨੌਜਵਾਨੀ ਨੂੰ, ਸਾਡੀ ਹੋਂਦ ਹਸਤੀ ਨੂੰ ਖਤਮ ਕਰਨਾ, ਸਾਡੀ ਨਸਲ ਨੂੰ ਖਤਮ ਕਰਨਾ। ਇਸ ਕਰਕੇ ਹੁਣ ਆਪਾਂ ਨੂੰ ਮੇਰਾ ਖਿਆਲ ਹੈ ਕਿ ਜਿਹੜੀ ਇਹ ਵੋਟ, ਸਮਾਂ ਬਹੁਤ ਹੋ ਗਿਆ ਤੁਹਾਡਾ, ਅਸੀਂ ਤਹਿ ਦਿਲ ਤੋਂ ਇਸ ਕਰਕੇ ਵੀ ਧੰਨਵਾਦ ਕਰਦੇ ਹਾਂ ਕਿ ਬੜਾ ਲੰਮਾ ਸਮਾਂ ਤੁਹਾਨੂੰ ਇੰਤਜ਼ਾਰ ਕਰਨੀ ਪਈ। ਪਿਛਲੇ ਪ੍ਰੋਗਰਾਮਾਂ 'ਚ ਉੱਥੇ ਵੀ ਸੰਗਤਾਂ ਦਾ ਪਿਆਰ ਸੀ, ਜ਼ਿਆਦਾ ਸੀ, ਉਹਨਾਂ ਕੋਈ ਫੋਟੋ ਖਿਚਾਉਣ ਲੱਗਿਆ, ਕੁਛ ਉੱਦਾਂ ਕਰਦਿਆਂ ਬਹੁਤ ਲੰਮਾ ਸਮਾਂ ਲੱਗ ਗਿਆ। ਇਸ ਕਰਕੇ ਤੁਸੀਂ ਬੜਾ ਲੰਮਾ ਸਮਾਂ ਇੰਤਜ਼ਾਰ ਕੀਤਾ, ਤੁਹਾਡਾ ਬਹੁਤ ਧੰਨਵਾਦ ਹੈ। ਬਾਕੀ ਫਿਰ ਤੁਸੀਂ ਮੇਰਾ ਖਿਆਲ ਹੈ ਕਿ ਜੋ ਮਾਝੇ ਦਾ ਜਾਂ ਇਸ ਧਰਤੀ ਦਾ ਇਤਿਹਾਸ ਰਿਹਾ, ਇਹਨਾਂ ਹਮੇਸ਼ਾ ਜ਼ੁਲਮ ਦੇ ਖਿਲਾਫ ਡਟ ਕੇ ਪਹਿਰਾ ਦਿੱਤਾ। ਜਦੋਂ ਵੀ ਇਹਨਾਂ ਨੂੰ ਕਿਸੇ ਨੇ ਵੰਗਾਰਿਆ, ਉਹਦਾ ਵੰਗਾਰ ਦਾ ਜਵਾਬ ਜਿਹੜਾ ਵੀ ਆਪਾਂ ਬੜਾ ਡਟ ਕੇ ਦਿੱਤਾ। ਇਹ ਸਾਡਾ ਇਤਿਹਾਸ ਹੈ। ਇਸ ਕਰਕੇ ਮੇਰਾ ਖਿਆਲ ਹੈ ਕਿ ਜਿੱਦਾਂ ਪਹਿਲਾਂ ਵੀ ਕਿਹਾ ਗਿਆ ਕਿ ਜੇ ਇਸ ਦੌਰ 'ਚ ਵੀ ਦੇਖਿਆ ਜਾਵੇ ਤੇ ਜ਼ੁਲਮ ਤਸ਼ੱਦਦ ਕਰਨ ਵਾਲਿਆਂ ਨੂੰ ਸਾਡੀ ਕੌਮ ਨੇ ਜਿਹੜੇ ਜ਼ੁਲਮ ਦੇ ਖਿਲਾਫ ਲੜਦੇ ਰਹੇ, ਜੇ ਸਿਮਰਨਜੀਤ ਸਿੰਘ ਮਾਨ ਸੀਗਾ ਤਾਂ ਉਹਨਾਂ ਨੂੰ ਵੀ ਤੁਸੀਂ ਜੇਲ੍ਹ 'ਚੋਂ ਬੈਠਿਆਂ ਬੜੀ ਵੱਡੀ ਤਾਦਾਦ, ਬਹੁਤ ਵੱਡੀਆਂ, ਪੂਰੇ ਮੇਰੇ ਖਿਆਲ ਹਿੰਦੁਸਤਾਨ 'ਚੋਂ ਵੱਧ ਵੋਟਾਂ ਨਾਲ ਜਿਤਾਇਆ ਸੀ। ਜੇ ਹੁਣ ਪਿਛਲੇ ਸਾਲ ਆਪਾਂ ਇਲੈਕਸ਼ਨ ਲੜੀ ਅੰਮ੍ਰਿਤਪਾਲ ਸਿੰਘ ਨੇ, ਤੇ ਉਹਦੇ ਵਾਸਤੇ ਵੀ ਤੁਸੀਂ ਦਿਨ ਰਾਤ ਇੱਕ ਕਰਕੇ ਪੂਰੇ ਪੰਜਾਬ 'ਚੋਂ ਸਭ ਤੋਂ ਵੱਧ ਵੋਟਾਂ ਨਾਲ ਜਿਤਾਇਆ। ਮਤਲਬ ਤੁਹਾਨੂੰ ਇਹਨਾਂ ਪਤਾ, ਤੁਹਾਨੂੰ ਤੇ ਪਤਾ ਸੀਗਾ ਕਿ ਅੰਮ੍ਰਿਤਪਾਲ ਦਾ ਕੀ ਕਸੂਰ ਹੈ। ਅੰਮ੍ਰਿਤਪਾਲ ਨੇ ਤੇ ਖਾਲੀ ਨਸ਼ਿਆਂ ਦੇ ਖਿਲਾਫ ਜੰਗ ਲੜੀ, ਆਪਣੀ ਨੌਜਵਾਨੀ ਨਸ਼ਿਆਂ ਚੋਂ ਬਾਹਰ ਕੱਢਣ ਦੀ ਗੱਲ ਕੀਤੀ, ਆਪਣੀ ਨੌਜਵਾਨੀ ਨੂੰ ਗਲਤ ਰਸਤਿਆਂ ਤੋਂ ਮੋੜ ਕੇ ਧਰਮ ਨਾਲ ਜੋੜਨ ਦੀ, ਗੁਰੂ ਨਾਲ ਜੋੜ ਕੇ ਉਹਨਾਂ ਦਾ ਚੰਗਾ ਜੀਵਨ ਬਣਾਉਣ ਦੀ ਗੱਲ ਕੀਤੀ। ਕਿਉਂ ਇਹ ਸਰਕਾਰਾਂ ਸਾਡੀਆਂ ਨਹੀਂ ਚਾਹੁੰਦੀਆਂ, ਇਹ ਸਾਡੀ ਨੌਜਵਾਨੀ ਨੂੰ ਖਤਮ ਕਰਨਾ ਚਾਹੁੰਦੀਆਂ, ਇਹ ਸਾਡੀ ਨੌਜਵਾਨੀ ਨੂੰ ਇਹ ਵੇਖਣਾ ਚਾਹੁੰਦੀਆਂ ਵੀ ਸਿੱਖੀ ਸਰੂਪ ਚ ਹੋਣ ਚ ਕੋਈ ਚੰਗਾ ਕੰਮ, ਸਾਡੀ ਨੌਜਵਾਨੀ ਗਲਤ ਰਸਤਿਆਂ ਤੇ ਪਵੇ, ਨਸ਼ੇ ਕਰੇ, ਗੁੰਡਾਗਰਦੀ ਕਰੇ, ਉਹ ਇਹਨਾਂ ਨੂੰ ਕੋਈ ਮੁਸ਼ਕਲ ਨਹੀਂ ਗੀ। ਜੇ ਸਾਡੀ ਨੌਜਵਾਨੀ ਧਰਮ ਵਾਲੇ ਪਾਸੇ ਮੁੜੇ ਤੇ ਫਿਰ ਇਹਨਾਂ ਨੂੰ ਤਕਲੀਫ ਹੁੰਦੀ ਆ। ਉਹ ਆਪਣੀਆਂ ਮਾਵਾਂ ਭੈਣਾਂ ਦਾ ਕੁੱਟਮਾਰ ਕਰਨ, ਨਸ਼ਿਆਂ ਵਾਸਤੇ ਆਪਣੇ ਘਰ ਦਾ ਸਾਰਾ ਸਮਾਨ ਵੇਚ ਦੇਣ, ਜਾਂ ਉਹ ਜੋ ਵੀ ਕੁਛ ਰਾਹ ਗਲੀ ਜਾਂਦਿਆਂ ਲੋਕਾਂ ਨੂੰ ਲੁੱਟਣ, ਕੋਈ ਫਰਕ ਨਹੀਂ ਪੈਂਦਾ। ਪਰ ਜੇ ਕੋਈ ਧਰਮ ਦੀ ਗੱਲ ਕਰਦਾ, ਕੋਈ ਸੱਚ ਦੀ ਗੱਲ ਕਰਦਾ, ਕੋਈ ਆਪਣੇ ਨੌਜਵਾਨਾਂ ਨੂੰ ਜਗਾਉਣ ਦੀ ਗੱਲ ਕਰਦਾ, ਉਹ ਇਹਨਾਂ ਨੂੰ ਬਰਦਾਸ਼ਤ ਨਹੀਂ। ਇਹੋ ਹੀ ਸਜ਼ਾ ਜਿਹੜੀ ਆ ਅੰਮ੍ਰਿਤਪਾਲ ਸਿੰਘ ਪਿਛਲੇ ਤਿੰਨ ਸਾਲ ਤੋਂ ਆਪਣੇ ਸਾਥੀਆਂ ਸਮੇਤ ਭੁਗਤ ਰਿਹਾ, ਕਿਉਂਕਿ ਉਹਨੂੰ ਉਹਦਾ ਵੀ ਸਰਕਾਰ ਨਾਲ ਤੇ ਕੋਈ ਰੌਲਾ ਨਹੀਂ ਸੀ, ਉਹਦਾ ਇਹੋ ਹੀ ਰੌਲਾ ਸੀ ਕਿ ਸਾਡੀ ਨੌਜਵਾਨੀ ਜਿਹੜੀ ਇਸ ਤਰੀਕੇ ਨਾਲ ਮਰ ਰਹੀ ਹੈ, ਅਸੀਂ ਨਹੀਂ ਮਰਨ ਦੇਵਾਂਗੇ, ਅਸੀਂ ਉਹਨਾਂ ਦੇ ਨਾਲ ਖੜਾਂਗੇ, ਉਹਨਾਂ ਨੂੰ ਬਚਾਵਾਂਗੇ। ਪਰ ਸਰਕਾਰਾਂ ਸਾਡੀਆਂ ਜਿਹੜੀਆਂ ਉਹ ਨਹੀਂ ਚਾਹੁੰਦੀਆਂ। ਬਾਕੀ ਹੁਣ ਜਿਹੜੀਆਂ ਪਿਛਲੇ ਹਾਲਾਤ ਸਾਰੇ ਤਾਂ ਪਹਿਲਾਂ ਵੀ ਦੱਸੇ ਗਏ ਆ ਕਿ ਜਿਹੜੀਆਂ ਧਿਰਾਂ ਨੇ ਸਾਡੇ ਨਾਲ ਬਹੁਤ ਵਧੀਕੀਆਂ ਕੀਤੀਆਂ, ਬਹੁਤ ਸਾਡੇ ਨਾਲ ਬੇਇਨਸਾਫੀਆਂ ਕੀਤੀਆਂ, ਸਾਡੇ ਅਕਾਲ ਤਖਤ ਸਾਹਿਬ ਪਵਿੱਤਰ ਜਿਹੜੇ ਇਹੋ ਜਿਹੇ ਗੁਰਧਾਮ, ਉਹਨਾਂ ਨੂੰ ਟੈਂਕਾਂ ਤੋਪਾਂ ਨਾਲ ਉਡਾਇਆ ਗਿਆ, ਹਜ਼ਾਰਾਂ ਲੋਕਾਂ ਨੂੰ ਜੇਲ੍ਹਾਂ ਸੁੱਟਿਆ ਗਿਆ, ਮਾਰਿਆ ਗਿਆ, ਸ਼ਹੀਦ ਕੀਤਾ ਗਿਆ। ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਸੰਤ ਭਾਈ ਅਮਰੀਕ ਸਿੰਘ ਜੀ, ਜਨਰਲ ਸੁਬੇਗ ਸਿੰਘ ਜੀ ਉਹਨਾਂ ਨੇ, ਤੇ ਉਦੋਂ ਬਾਅਦ 'ਚ ਜਿਹੜਾ ਦੌਰ ਚੱਲਿਆ ਉਹ 'ਚ ਵੀ ਤੁਹਾਨੂੰ ਪਤਾ ਹੀ ਹੈ ਕਿ ਸੂਬਾ ਸਰਹੰਦ ਵਰਗੇ ਬੁੱਚੜ ਪੁਲਿਸ ਅਫਸਰਾਂ ਨੇ ਕਿੱਦਾਂ ਸਾਡੀ ਨੌਜਵਾਨੀ ਨੂੰ ਕੋਹ ਕੋਹ ਕੇ ਮਾਰਿਆ, ਝੂਠੇ ਪੁਲਿਸ।